Waheguru Khalsa ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਸਾਰੀ ਫੈਮਿਲੀ ਆਏ ਸੀ ਜੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਤੇ ਹੁਣ ਗੋਬਿੰਦ ਘਾਟ ਜੀ ਤੋਂ ਚੱਲ ਪਏ ਆ ਜੀ ਸਵੇਰੇ। ਪਿੱਛੋਂ ਸੋਮੋ ਛੱਡ ਕੇ ਗਈ ਜੀ, 4 ਕੁ ਕਿਲੋਮੀਟਰ ਉਹ ਸਫ਼ਰ ਕਰਾਉਂਦੇ ਆ। ਉਸ ਤੋਂ ਬਾਅਦ ਫਿਰ ਅੱਗੇ ਪੈਦਲ ਜਾਣਾ ਪੈਂਦਾ ਤੇ ਪੁਲਣਾ ਗਾਉਂ ਸ਼ੁਰੂ ਹੋ ਗਿਆ ਤੇ ਨਾਲ ਹੀ ਪਹਾੜ ਨੇ ਸਾਡੇ ਤੇ ਬੱਚੇ ਵੀ ਲੈ ਕੇ ਆਏ ਸੀ ਨਾਲ। ਸਫ਼ਰ ਐਡਾ ਔਖਾ ਵੀ ਨਹੀਂਗਾ ਤੇ ਔਖਾ ਹੈਗਾ ਵੀ ਆ ਮੋੜ ਘੋੜ ਤੋਂ। ਤੇ ਆਹ ਵੀ ਬੱਚੇ ਸਾਰੇ। ਲਓ, ਅਭੈ ਪ੍ਰਤਾਪ ਸਿੰਘ ਜੀ ਤਾਂ ਚੜ੍ਹ ਗਏ ਨੇ ਮੋਢਿਆਂ ਤੇ। ਮਾਸੀ ਜੀ ਜੈ ਜਵਾਨ ਜੈ ਕਿਸਾਨ, ਦੋ ਖੂੰਡੀਆਂ ਲੈ ਕੇ ਤੁਰਦੇ ਹੋਏ। ਢਾਲ ਵਾਹਵਾ ਹੈ ਤੇ ਅੱਗੇ ਵੇਖੋ ਰਸਤਾ, ਕਹਿੰਦੇ ਆ ਵੈਸੇ ਢਾਲ ਵੀ ਹੈ ਤੇ ਪੌੜੀਆਂ ਵੀ ਆ। ਤੇ ਬਾਕੀ ਅੱਗੇ ਤੁਹਾਨੂੰ ਵਿਖਾਉਣੇ ਆ ਕੀ ਬਣੇਗਾ ਸਾਡੇ ਨਾਲ। ਨਾਲ ਪਹਾੜ ਨੇ, ਪਾਣੀ ਚੱਲਦਾ ਪਿਆ ਥੱਲੇ, ਉਹ ਵੇਖੋ। ਇਹਨਾਂ ਦੀ ਸਵਾਰੀ ਵੀ ਆਪਾਂ ਕਰ ਸਕਦੇ ਹਾਂ ਜੇ ਕੋਈ ਥੱਕ ਗਿਆ ਜ਼ਿਆਦਾ। ਤੇ ਵਿਹਲੇ ਦਿਨਾਂ ਦੇ ਵਿੱਚ ਆਉਣਾ ਚਾਹੀਦਾ, ਇੱਕ ਵਾਰ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਆ। ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਦਰਬਾਰ ਸਾਹਿਬ ਜੀ ਦੇ। ਮਿਲਦੇ ਆ ਵੀਰੇ ਅਗਲੇ ਪਹਾੜ ਦੇ ਵਿੱਚ। ਅਸੀਂ ਕਿਲੋਮੀਟਰ ਦੇ ਕਰੀਬ ਸਫ਼ਰ ਤੈਅ ਕਰ ਰਹੇ ਹਾਂ ਤੇ ਔਖਾ ਕੰਮ, ਬੱਚਿਆਂ ਦੇ ਨਾਲ ਜ਼ਿਆਦਾ ਔਖਾ ਥੋੜ੍ਹਾ ਜਿਹਾ। ਸੰਗਤਾਂ ਤੁਰੀਆਂ ਤਾਂ ਆਉਂਦੀਆਂ, ਜਿੱਥੇ ਪੌੜੀਆਂ ਜਿਹੀਆਂ ਸ਼ੁਰੂ ਹੁੰਦੀਆਂ ਉੱਥੇ ਤਾਂ ਲੱਗਦਾ ਵੀ ਬਸ ਹੁਣ ਨਹੀਂ ਤੁਰਿਆ ਜਾਣਾ, ਤੇ ਜਿੱਥੇ ਐਵੇਂ ਰੈਂਪ ਜਿਹਾ ਆ ਜਾਂਦਾ ਜਾਂ ਬਰਾਬਰ ਜਿਹੀ ਆ ਜਾਂਦੀ ਤੇ ਫਿਰ ਵਧੀਆ ਤੁਰ ਪਈਦਾ। ਛੋਟੇ ਬੱਚਿਆਂ ਦਾ ਔਖਾ ਥੋੜ੍ਹਾ ਜਿਹਾ ਵੀ। ਜਿੰਨੇ ਵੀ ਵੀਰ ਨੇ ਆਉਣਾ, ਕੋਸ਼ਿਸ਼ ਇਹ ਕਰੋ ਵੀ ਬੱਚੇ ਵੱਡੇ ਹੋਣ, ਫੇਰ ਆਓ ਇੱਥੇ। ਅਸੀਂ ਹੁਣ ਬੈਠ ਕੇ ਆਰਾਮ ਕਰਦੇ ਪਏ ਸੀ, ਬੱਚੇ ਨੇ ਨਾਲ, ਨਾਲੇ ਉਹਨਾਂ ਦਾ ਹੁੰਦਾ ਜ਼ਰੂਰੀ ਥੋੜ੍ਹਾ ਜਿਹਾ। ਤੇ ਅਦਬ ਛੋਟਾ ਹੈ, ਉਹਨੂੰ ਦੁੱਧ ਪਿਆ ਰਹੀ ਉਹਦੀ ਮੰਮਾ। ਤੇ ਅਭੈ ਵੀ ਬੈਠਾ ਰੈਸਟ ਕਰ ਰਿਹਾ, ਉਹ ਨੂਰ, ਐਸ਼, ਉਹ ਸੇਵਕ ਖੜਾ। ਤੇ ਮਤਲਬ ਥੋੜ੍ਹੀ ਜਿਹੀ ਚੜ੍ਹਾਈ ਜ਼ਿਆਦਾ ਆ ਜਾਂਦੀ ਹੈ, ਤੁਹਾਨੂੰ ਮੈਂ ਵਿਖਾਉਣਾ ਬੈਕ ਕੈਮਰਾ ਕਰਕੇ। ਆਵੇ ਐਵੇਂ ਚੜ੍ਹਾਈ, ਜਦੋਂ ਆਹ ਸਟੈਪ ਆਉਂਦੇ ਨਾ ਆਹ ਜਿਹੜੇ, ਇੱਥੇ ਥੋੜ੍ਹੀ ਜਿਹੀ ਮਤਲਬ ਪ੍ਰੋਬਲਮ ਆਉਂਦੀ ਹੈ। ਆਹ ਪਿੱਛੇ ਇੰਨੀ ਚੜ੍ਹਾਈ ਹੈ, ਉਹ ਪਿੱਛੋਂ ਆਏ ਆ, ਪਿੱਛੋਂ ਚੱਲ ਕੇ ਆਹ ਸਾਰੇ ਬੈਠੇ ਹੋਏ ਨੇ। ਹਰਿਆਲੀ ਬਹੁਤ ਆ ਵੀ, ਬੜਾ ਠੰਡਾ ਜਿਹਾ ਮੌਸਮ ਹੈ। ਤੇ ਸਵੇਰੇ ਆਂਦੇ ਜਦੋਂ 3 ਕਿਲੋਮੀਟਰ ਹੋਰ ਅੱਗੇ ਚਲੇ ਜਾਵਾਂਗੇ, 2 ਕਿਲੋਮੀਟਰ ਤੋਂ ਫਿਰ ਬਰਫ਼ ਸ਼ੁਰੂ ਹੋ ਜਾਂਦੀ ਹੈ। ਗੱਡੀ ਵਾਲੇ ਨੂੰ ਪੁੱਛਿਆ ਸੀ ਵੀਰ ਨੂੰ, ਇਹਨਾਂ ਤੇ ਖੱਚਰਾਂ ਤੇ ਲੋਡ ਕਰਕੇ ਲੈ ਕੇ ਜਾਂਦੇ ਸਮਾਨ। ਆਹ ਵੇਖੋ ਸਾਰਾ, ਆਹ ਵੇ ਪਾਣੀ ਦੀਆਂ ਬੋਤਲਾਂ ਨੇ, ਸਮਾਨ ਸਾਰਾ ਇਹਨਾਂ ਤੇ ਜਾਂਦਾ ਖੱਚਰਾਂ ਤੇ। ਆਹ ਵੇਖੋ, ਉਹ ਵੇਖੋ ਥੱਲੋਂ ਓਨੀ ਵਾਟ ਤੋਂ ਆ ਗਏ ਇੱਧਰ। ਆ ਪਹਾੜ ਸਾਰੇ ਇੱਧਰ, ਐ ਸਾਈਡ ਵੀ ਪਹਾੜ ਨੇ। ਉਹ ਉੱਪਰ ਧੁੱਪ ਨਿਕਲੀ ਹੋਈ। ਅਦਬ ਸਾਰੇ ਤੁਰੇ ਆਉਂਦੇ ਨੇ। ਆਹ ਉੱਪਰ ਬਰਫ਼ ਜਿਹੀ ਮਹਿਸੂਸ ਹੋ ਰਹੀ ਥੋੜ੍ਹੀ ਥੋੜ੍ਹੀ। ਉਹ ਹੁਣ ਇੱਥੋਂ ਢਾਲ ਸ਼ੁਰੂ ਹੋ ਗਈ, ਰੈਂਪ ਥੱਲੇ ਨੂੰ। ਨਾਲ ਨਾਲ ਪਾਣੀ ਦੀ ਬਹੁਤ ਆਵਾਜ਼ ਆਉਂਦੀ ਆ। ਆ ਬੱਚੇ ਸਾਡੇ ਨੇ ਨਾਲ ਸਾਬਣ ਵੀ ਫੜਿਆ ਹੋਇਆ, ਕੋਈ ਪਤਾ ਨਹੀਂ ਕਿੱਥੇ ਹੈਂਡ ਵਾਸ਼ ਕਰਨੇ ਪੈ ਜਾਣ। ਉਹ ਵੇਖੋ ਪਾਣੀ ਕਿੰਨਾ। ਆ ਥੱਲੇ ਢਾਲ ਹੀ ਆਉਣਾ ਹੈ। ਅੱਗੇ ਜਾ ਕੇ ਫਿਰ ਵੇਖੋ ਕਿਹੋ ਜਿਹਾ ਰਸਤਾ ਆਉਂਦਾ। ਖੱਚਰਾਂ ਵਿਚਾਰੀਆਂ ਨਾਲ ਨਾਲ ਇਹ ਸਮਾਨ ਇਹਨੇ ਤੇ ਕੋਲਡ ਡਰਿੰਕ ਸਾਰੇ ਆ, ਮਾਜ਼ਾ, ਦੂਜੀ ਸਟਿੰਗ। ਉਹ ਵੇਖੋ ਨਾਲ ਬੱਦਲ ਲੱਗਿਆ ਪਿਆ ਪਹਾੜਾਂ ਦੇ। ਥੱਲੇ ਉਹ ਮਾਰਕੀਟ ਰਹਿ ਗਈ, ਉੱਥੋਂ ਕੁਛ ਵੀ ਖਾਣਾ ਪੀਣਾ ਤਾਂ ਆਪਾਂ ਖਾ ਸਕਦੇ ਹਾਂ, ਪਰੌਂਠੇ, ਮੈਗੀ, ਚਾਹ, ਖਾਣ ਵਾਲੀਆਂ ਦੂਸਰੀਆਂ ਬਿਸਕੁਟ ਵਗੈਰਾ, ਹੋਰ ਫਰੂਟੀ, ਸਟਿੰਗ, ਮਾਜ਼ਾ, ਕੁਛ ਵੀ ਲੈ ਸਕਦੇ। ਆਹ ਹੁਣ ਉੱਪਰ ਨੂੰ ਜਾਣਾ ਸ਼ੁਰੂ ਹੋ ਗਿਆ ਰਸਤਾ। ਅਸੀਂ ਤਕਰੀਬਨ 3 ਕੁ ਕਿਲੋਮੀਟਰ ਦੀ ਯਾਤਰਾ ਕਰ ਰਹੇ ਹਾਂ ਜੀ। ਤੇ ਹੁਣ ਥੋੜ੍ਹਾ ਟਾਈਮ ਬੈਠੇ ਸੀ, ਅਦਬ ਉੱਠ ਪਿਆ ਹੁਣ ਤੇ ਪਿੱਛੇ ਆ ਰਹੇ ਨੇ। ਮਾਸੀ ਨੂੰ ਥੋੜ੍ਹਾ ਜਿਹਾ ਸਾਹ ਚੜ੍ਹ ਜਾਂਦਾ, ਸਰੀਰ ਵੀ ਭਾਰਾ ਤੇ ਉਮਰ ਵੀ ਜ਼ਿਆਦੀ ਆ। ਇੱਕ ਅਭੈ ਪ੍ਰਤਾਪ ਸਿੰਘ ਜੀ, ਥੋੜ੍ਹਾ ਜਿਹਾ ਚੁੱਕਣਾ ਪੈਂਦਾ ਇਹਨੂੰ। ਨਾਲ ਨਾਲ ਪਾਣੀ ਦੀ ਆਵਾਜ਼ ਵੇਖੋ ਕਿੰਨੀ, ਉਹ ਵੇਖੋ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਹੈ। ਆਹ ਵੇਖੋ ਜੀ, ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਆਵਾਜ਼ ਬਹੁਤ ਆਉਂਦੀ ਪਾਣੀ ਦੀ। ਨਾਲ ਨਾਲ ਪਰਲੀ ਸਾਈਡ ਵੀ ਪਹਾੜ ਹੀ ਨੇ, ਉੱਪਰ ਜਿਵੇਂ ਪਹਾੜ ਖਿਸਕਿਆ ਹੁੰਦਾ। ਹਰਿਆਲੀ ਬਹੁਤ ਹੈ। ਆਹ ਉੱਪਰ ਧੁੱਪ ਆ, ਇੱਥੇ ਰੁੱਖਾਂ ਦੀ ਛਾਂ ਆਵੇ, ਪੱਥਰ ਕੱਟ ਕੱਟ ਕੇ ਰਸਤਾ ਬਣਾਇਆ ਹੋਇਆ। ਉਹ ਪਿੱਛੇ ਆਈ ਜਾਂਦੀ ਸੰਗਤ। ਸਾਰੀਆਂ ਸੰਗਤਾਂ ਤੁਰੀਆਂ ਆਉਂਦੀਆਂ।
ਐਵੇਂ ਦੀ ਜਦੋਂ ਢਾਲ ਸ਼ੁਰੂ ਹੁੰਦੀ ਆ, ਉਦੋਂ ਔਖਿਆਈ ਆਉਂਦੀ ਆ ਸਰੀਰ ਨੂੰ। ਆਵੇ ਸਟੈਪ ਬਣੇ ਹੋਏ ਆ, ਪਰ ਢਾਲ ਬਹੁਤ ਜ਼ਿਆਦਾ, ਕੈਮਰੇ ਦੇ ਵਿੱਚ ਓਨੀ ਮਹਿਸੂਸ ਨਹੀਂ ਹੁੰਦੀ। ਨਾਲ ਨਾਲ ਗਰਿੱਲ ਬਣੀ ਆ, ਉਹਨੂੰ ਹੱਥ ਪਾ ਕੇ ਚੱਲਣਾ ਹੋਵੇ ਤਾਂ। ਆਹ ਵੇਖੋ। ਹੁਣ ਰੁਕੇ ਹੋਏ ਸੀ ਰੈਸਟ ਕਰਨ ਵਾਸਤੇ। ਆਵੇ ਰੈਸਟ ਕਰਨ ਵਾਸਤੇ ਆ ਬਣੇ ਆ ਜੀ ਜਗ੍ਹਾ, ਸ਼ੈੱਡ ਬਣੇ ਆ ਨਾਲ ਉਹਨਾਂ ਨੇ ਬਣਾਏ ਬਹਿਣ ਵਾਸਤੇ, ਮੰਨ ਲਓ ਸਲੈਬਾਂ ਜਿਹੀਆਂ ਬਣਾਈਆਂ ਹੋਈਆਂ, ਬਹਿ ਕੇ ਆਪਦੀ ਰੈਸਟ ਕਰ ਸਕਦੇ ਆ। ਖੱਚਰਾਂ ਤੇ ਸਮਾਨ ਅਜੇ ਵੀ ਜਾ ਰਿਹਾ, ਅੱਗੋਂ ਸੰਗਤ ਵਾਪਸ ਵੀ ਆ ਰਹੀ ਆ ਉੱਪਰ। ਹਾਂ, ਉਹ ਪਹਾੜ ਉੱਪਰ ਆ, ਧੁੱਪ ਹੁਣ ਨਿਕਲ ਆਈ ਆ, 8:30 ਹੋ ਗਏ ਨੇ। ਤੇ ਹੁਣ ਜਿੱਥੇ ਅੱਗੇ ਆਇਆ ਉੱਥੇ ਪ੍ਰਸ਼ਾਦਾ ਛਕਦੇ ਆ ਜੀ ਤੇ ਵਿਖਾਉਣੇ ਅੱਗੇ ਕੀ ਕੀ ਸਿਸਟਮ। ਉਹ ਵੇਖੋ ਜੀ, ਕਿੰਨਾ ਉੱਚਾ ਪਹਾੜ, ਬੱਦਲਾਂ ਤੋਂ ਵੀ ਉੱਤੇ ਆ ਤੇ ਬਰਫ਼ ਆ ਉਹਦੇ ਉੱਤੇ। ਇੱਕ ਰਸਤਾ ਉੱਪਰ ਵਾਲਾ ਤੇ ਇੱਕ ਰਸਤਾ ਉਹ ਨੀਚੇ ਰਹਿ ਗਿਆ, ਉਹ ਸੰਗਤ ਤੁਰੀ ਜਾਂਦੀ। ਉਹ ਵੇਖੋ। ਉਹ ਵੇ ਹੈਲੀਕਾਪਟਰ ਜਾਣ ਡਿਆ। ਤੇ ਇੱਧਰ ਵੇਖੋ ਪਹਾੜ ਤੇ ਆ ਪਾਣੀ, ਉਹ ਉੱਪਰ ਬਰਫ਼, ਉਹ ਚੋਟੀਆਂ ਦੇ ਉੱਪਰ ਉਹ ਬੱਦਲ ਵੇਖੋ, ਬਹੁਤ ਉੱਚੇ ਉੱਚੇ ਪਹਾੜ ਨੇ ਜੀ। ਆਵੇ ਜੀ, ਲੋਹੇ ਦਾ ਪੁਲ ਬਣਿਆ ਨਵਾਂ, ਉੱਪਰ ਤਾਰਾਂ ਪਾਈਆਂ ਤੇ ਪਾਣੀ ਦਾ ਵਹਾਅ। ਉਹ ਵੇਖੋ। ਸਹਿਜ। ਬਾਏ ਬਾਏ ਕਰ ਦੇ ਆਦਮ, ਉਧਰ ਬਾਏ ਬਾਏ ਕਰੋ ਫੋਨ ਤੇ, ਬਾਏ ਬਾਏ।
ਵੇਖੋ ਜੀ, ਬੜੇ ਹੀ ਪੱਥਰ ਡਿੱਗੇ ਹੋਏ ਜੀ ਇਸ ਰਸਤੇ ਤੇ। ਆਹ ਵੇਖੋ, ਬੜੇ ਵੱਡੇ ਵੱਡੇ। ਉਹ ਘੁੰਮਣ ਘੇਰੀਆਂ ਖਾ ਕੇ ਕਿੱਧਰੋਂ ਕਿੱਧਰ ਆ ਗਿਆ। ਬੜੇ ਸਟੈਪ ਵਾਲਾ ਰਸਤਾ ਜੀ ਆ। ਆਂਦੇ ਆ 2 ਕੁ ਕਿਲੋਮੀਟਰ ਰਹਿ ਗਈ ਚੜ੍ਹਾਈ। ਇਹ ਕਿਤਾਬੇ ਨਹੀਂ ਸੂਤ ਆਉਂਦਾ ਪਿਆ ਸਾਡੇ ਤੋਂ। ਆਹ ਵੇਖੋ ਜੀ, ਪਹਾੜਾਂ ਦੇ ਵਿੱਚੋਂ ਪਾਣੀ ਸਿੰਮਦਾ ਪਿਆ ਕਿਵੇਂ ਐਂ ਜਾ ਰਿਹਾ ਥੱਲੇ। ਪਾਣੀ ਸਾਫ਼ ਦੇਖੋ ਕਿੰਨਾ। ਹਾਂਜੀ waheguru ਜੀ, ਚੜ੍ਹਾਈ ਰਹਿ ਗਈ ਜੀ, ਰਸਤਾ ਰਹਿ ਗਿਆ ਜੀ ਕਿਲੋ 1.5 ਕਿਲੋਮੀਟਰ। ਤੇ ਚੜ੍ਹਾਈ ਬਹੁਤ ਹੈ ਜੀ, ਰਸਤਾ ਬਹੁਤ ਮੰਨ ਲਓ ਔਖਾ ਹੈ, ਤੈਅ ਕਰਨਾ ਔਖਾ ਹੈ। ਬੱਚੇ ਨਾਲ ਛੋਟੇ ਹੋਣ ਤੇ ਹੋਰ ਵੀ ਔਖਾ ਹੈ। ਤੇ ਥਕਾਵਟ ਬਹੁਤ ਹੋ ਜਾਂਦੀ ਹੈ, ਪਰ ਥੋੜ੍ਹਾ ਜਿਹਾ ਤੁਰ ਕੇ ਮੰਨ ਲਓ ਸਾਹ ਲੈ ਲੈ ਕੇ ਬੰਦਾ ਚੜ੍ਹੇ ਤੇ ਕੋਈ ਐਡੀ ਪ੍ਰੋਬਲਮ ਵੀ ਨਹੀਂ ਆਉਂਦੀ, ਆਸਾਨੀ ਨਾਲ ਚੜ੍ਹ ਜਾਂਦਾ ਬੰਦਾ। ਆਹ ਵੇਖੋ ਜੀ, ਕਿੰਨੇ ਉੱਚੇ ਉੱਚੇ ਪਹਾੜ। ਆਹ ਵੇ ਬਰਫ਼ ਦੇ ਥੱਲੋਂ ਦੀ ਪਾਣੀ ਆਈ ਜਾਂਦਾ, ਪਰ ਬਰਫ਼ ਨਹੀਂ ਖੁਰਦੀ ਪਈ।
ਚਲੋ, ਕਰੋ ਤੁਸੀਂ।
ਬਸ ਆ ਗਏ ਜੀ, ਹੁਣ ਤਾਂ ਥੋੜ੍ਹਾ ਹੀ ਰਹਿ ਗਿਆ। ਲਓ ਜੀ, 3:15 ਵਜੇ ਫਾਈਨਲੀ ਅਸੀਂ ਪਹੁੰਚ ਗਏ ਹਾਂ ਜੀ ਉੱਥੇ ਗੋਬਿੰਦ ਧਾਮ ਤੇ। ਆਹ ਵੇਖੋ ਸਾਹਮਣੇ ਦਰਬਾਰ ਸਾਹਿਬ ਤੇ ਬਸ ਆ ਗਏ ਹਾਂ ਜੀ। ਬਹੁਤ ਮਜ਼ਾ ਵੀ ਆਇਆ ਤੇ ਸਫ਼ਰ ਔਖਾ ਵੀ ਬਹੁਤ ਆ। ਬੱਚਿਆਂ ਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਔਖਾ ਹੁੰਦਾ, ਕਿਉਂਕਿ ਬੱਚੇ ਛੋਟੇ ਸੀ, ਚੁੱਕ ਕੇ ਲਿਆਉਣਾ ਔਖਾ ਹੋ ਜਾਂਦਾ ਬੱਚਿਆਂ ਨੂੰ। ਤੇ ਮਹਾਰਾਜ ਦੀ ਕਿਰਪਾ ਨਾਲ ਵਧੀਆ ਪਹੁੰਚ ਆਏ ਹਾਂ ਜੀ। ਤੇ ਹੁਣ ਅੱਗੇ ਵਿਖਾਉਣੇ ਆ ਜੀ ਤੁਹਾਨੂੰ ਕੀ ਬਣਦਾ ਕੱਲ੍ਹ ਨੂੰ। ਲਓ ਜੀ, ਯਾਤਰਾ ਸ਼ੁਰੂ ਕਰਤੀ ਹੇਮਕੁੰਟ ਸਾਹਿਬ ਦੇ ਉੱਪਰ। ਤੇ ਦੋਵਾਂ ਨੂੰ ਬਹਾ ਦਿੱਤਾ ਇਹਨਾਂ ਨੇ ਟੋਕਰੀ ਦੇ ਵਿੱਚ, ਐ ਤੇ ਅਭੇ ਨੂੰ। ਇੱਥੇ ਆ ਦੂਜੇ ਆ ਘੋੜੇ, ਜੇ ਆਪਾਂ ਲੈਣੇ ਹੋਣ ਤਾਂ ਬੱਚਿਆਂ ਵਾਸਤੇ ਟੋਕਰੀਆਂ। ਤੇ ਉਹ ਬਰਫ਼ ਸੀ ਸਾਹਮਣੇ, ਐ ਇੱਧਰ ਨੂੰ ਜਾਂਦੀ ਹੈ ਜਿੱਧਰ ਨੂੰ ਆਪਾਂ ਜਾਣਾ। ਤੇ ਅੱਗੇ ਰਸਤੇ 'ਚ ਮਿਲਾਂਗੇ ਕੀ ਬਣਦਾ। ਲਓ, ਮਾਸੀ ਜੀ ਬਹਿ ਗਏ ਨੇ ਘੋੜੇ ਦੇ ਉੱਤੇ।
ਆਹ ਵੇਖੋ ਜੀ ਕੁਦਰਤ ਦੇ ਰੰਗ, ਉੱਤੋਂ ਪਾਣੀ ਡਿੱਗਦਾ ਪਿਆ, ਥੱਲੇ ਬਰਫ਼ ਜੰਮੀ ਤੇ ਬਰਫ਼ ਦੇ ਥੱਲੋਂ ਦੀ ਪਾਣੀ ਆਉਂਦਾ ਪਿਆ, ਬਰਫ਼ ਖੁਰਦੀ ਨਹੀਂ ਪਈ। ਆਹ ਸਾਰੀਆਂ ਸੰਗਤਾਂ ਜਾ ਰਹੀਆਂ ਨੇ। ਦੂਜੇ ਕਿੱਥੇ ਰਹਿ ਗਏ ਆਪਣੇ ਬੰਦੇ? ਆ ਗਏ। ਆਓ ਐਸ਼ ਤੇ ਅਭੇ ਬੈਠੇ ਟੋਕਰੀ 'ਚ। ਮਾਸੀ ਜੀ ਨੂੰ ਤਾਂ ਇਲੈਕਟ੍ਰੀਸ਼ਨ ਗੱਡੀ ਤੇ ਚੜ੍ਹਾਤਾ, ਹਾਰਸ ਤੇ। ਉਹ ਜਾਂਦੇ ਪਏ, ਉਹ ਅੱਗੇ ਲੰਘ ਗਏ ਸਾਡੇ ਤੋਂ। ਉਹ ਉਧਰੋਂ ਸੂਰਜ ਨਿਕਲੇਗਾ।
ਚਾਚੂ ਨੂੰ ਬਾਏ ਬਾਏ ਕਰੋ, ਐਸ਼ ਪਾਪਾ ਨੂੰ ਬਾਏ ਬਾਏ ਕਰੋ, ਐਸ਼ ਪਾਪਾ ਨੂੰ ਬਾਏ ਬਾਏ ਕਰੋ। ਹਾਂ ਤੂੰ ਵੀ ਜਾ।
ਦੂਜੀਆਂ ਸੰਗਤਾਂ ਕਿੱਥੇ ਰਹਿ ਗਈਆਂ? ਆਹ ਵੇਖੋ ਜੀ ਸਾਹਮਣੇ ਬਰਫ਼। ਆ ਆਪਣੇ ਬੈਠੇ ਸਿੰਘ, ਉਹ ਪਿੱਛੇ ਧੁੱਪ ਦਾ ਨਜ਼ਾਰਾ, ਉਹ ਪਿੱਛੇ ਆਉਂਦੀ ਪਈ ਸੰਗਤ ਆਪਣੀ। ਇਹ ਚੜ੍ਹਾਈ ਬੜੀ ਸਲਿੱਪ ਜਿਹੀ, ਰਾਤ ਕਣੀਆਂ ਪਈਆਂ ਥੋੜ੍ਹੀਆਂ ਜਿਹੀਆਂ, ਬਾਕੀ ਮਹਾਰਾਜ ਦੀ ਕਿਰਪਾ ਨਾਲ ਵਧੀਆ ਤੁਰੇ ਜਾਂਦੇ। ਐਸ਼ ਸੌਂ ਗਈ ਆ, ਐਸ਼ ਤਾਂ ਸੌਂ ਗਈ ਆ, ਅਬੇ ਨਹੀਂ ਸੌਂਦਾ ਪਿਆ। ਵੇਖੋ ਪਹਾੜ ਕਿੱਡਾ ਉੱਚਾ, ਅੱਗੋਂ ਐ ਨੂੰ ਜਾਣਾ ਰਸਤਾ। ਮਹਾਰਾਜ ਦੀ ਕਿਰਪਾ ਨਾਲ ਵਧੀਆ ਤੁਰੇ ਜਾਂਦੇ ਆ। ਉਹ ਗਏ। ਲਓ ਜੀ, ਉਹ ਉੱਥੋਂ ਚੱਲੇ ਸਾਂ ਜੀ, ਉਹ ਥੱਲੋਂ ਚੱਲਦੇ ਚੱਲਦੇ ਮਹਾਰਾਜ ਦੀ ਕਿਰਪਾ ਨਾਲ। ਆਹ ਵੇਖੋ ਅੱਗੇ ਬਰਫ਼। ਫੋਨ ਦੇ ਵਿੱਚ ਪਤਾ ਨਹੀਂ ਉਹਦਾ ਮਹਿਸੂਸ ਹੁਣ ਹੋਵੇਗਾ ਕਿ ਨਹੀਂ, ਪਰ ਆਪ ਜਿਹੜਾ ਆਪਦੀਆਂ ਅੱਖਾਂ ਨਾਲ ਵੇਖਣਾ ਨਾ, ਬਹੁਤ ਵਧੀਆ ਚੀਜ਼ ਹੈ। ਆਹ ਵੇ ਬੱਚੇ ਬੈਠੇ ਦੋਵੇਂ, ਚਾਹ ਚੂਹ ਪੀ ਕੇ ਫਿਰ ਦੁਬਾਰਾ ਤੁਰ ਪਏ ਸੀ। ਆਵੇ ਐਵੇਂ ਜਗ੍ਹਾ ਬਣੀਆਂ ਚਾਹ ਪੀਣ ਵਾਲੀਆਂ, ਬੈਠ ਕੇ ਆਪਾਂ ਰੋਟੀ ਕੁਛ ਵੀ। ਸਮਾਨ ਮਹਿੰਗਾ ਜ਼ਰੂਰ ਆ, ਪਰ ਖਾ ਮਿਲ ਸਾਰਾ ਕੁਛ ਜਾਂਦਾ। ਆਹ ਵੇਖੋ ਕੁਰਕੁਰੇ, ਲੇਸ ਵਗੈਰਾ, ਬਿਸਕੁਟ, ਫੈਂਟਾ, ਲਿਮਕਾ, ਕੋਕਾ ਕੋਲਾ, ਜੋ ਮਰਜ਼ੀ ਲਓ। ਰੇਟ ਜ਼ਰੂਰ ਮਹਿੰਗਾ, 5 ਰੁਪਏ ਵਾਲੀ 30-30 ਰੁਪਏ ਦੀ ਚੀਜ਼ ਹੈ ਇੱਥੇ। ਉਹ ਵੇਖੋ ਅੱਗੇ।
ਆਹ ਵੇਖ ਲਓ ਜੀ, ਉੱਪਰੋਂ ਛੱਡ ਕੇ ਘੋੜੇ ਵਾਪਸ ਆਈ ਜਾਂਦੇ ਆ। ਇੰਨਾ ਵੀ ਇਹ 2 ਕਿਲੋਮੀਟਰ, 2.5 ਕਿਲੋਮੀਟਰ ਪਿੱਛੇ ਛੱਡ ਆਉਂਦੇ ਆ, ਜਿੱਥੋਂ ਗਲੇਸ਼ੀਅਰ ਮਤਲਬ ਬਰਫ਼ ਸ਼ੁਰੂ ਹੁੰਦੀ ਆ, ਉੱਥੋਂ ਤੱਕ ਹੀ ਜਾਂਦੇ ਆ। ਤੇ ਜਿਹੜੇ ਆ ਟੋਕਰੀ ਵਾਲੇ ਵੀਰ ਆ, ਇਹ ਤੋੜ ਤੱਕ ਜਾਂਦੇ ਆ ਆਪਣੇ ਨਾਲ ਦਰਬਾਰ ਸਾਹਿਬ ਤੱਕ, ਉੱਥੇ ਇਹਨਾਂ ਨੂੰ ਵਾਪਸ ਲੈ ਕੇ ਆਉਣਾ ਹੁੰਦਾ। ਹੁਣ ਇਸ ਵੀਰ ਨੇ 2300 ਰੁਪਈਆ ਲਿਆ, ਲੈ ਕੇ ਵੀ ਜਾਣ ਦਾ ਤੇ ਵਾਪਸ ਵੀ ਲੈ ਕੇ ਆਉਣ ਦਾ 2300 ਰੁਪਈਆ ਲਿਆ ਦੋਵਾਂ ਬੱਚਿਆਂ ਦਾ। ਤੇ ਆਹ ਘੋੜੇ ਵਾਲੇ ਉੱਥੋਂ 1600 ਚ ਆਉਂਦੇ ਆ ਤੇ ਇੱਥੋਂ ਕੋਈ 600 ਚ ਵੀ ਜਾਈ ਜਾਂਦਾ, ਕੋਈ 1000 ਚ ਵੀ ਜਾਈ ਜਾਂਦਾ। ਤੇ ਮੰਨ ਲਓ ਕੋਸ਼ਿਸ਼ ਇਹ ਕਰਿਆ ਕਰੋ, ਐਵੇਂ ਉੱਥੇ ਕਹੀ ਜਾਂਦੇ, ਡਰਾਈ ਜਾਂਦੇ ਆ ਵੀ ਘੋੜਾ ਨਹੀਂ ਮਿਲਣਾ, ਘੋੜਾ ਨਹੀਂ ਮਿਲਣਾ, ਰਸਤੇ ਤੋਂ ਵਾਧੂ ਘੋੜੇ ਮਿਲ ਜਾਂਦੇ ਆ। ਇਹ ਜਿਹੜੇ ਅੱਗੋਂ ਗੇੜਾ ਲਾ ਕੇ ਆਉਂਦੇ ਵਾਪਸ, ਵੀ ਜਿੱਥੋਂ ਤੱਕ ਤੁਰਿਆ ਜਾਂਦਾ ਹਿੰਮਤ ਮਾਰ ਕੇ ਤੁਰ ਕੇ, ਨਾ ਹੋਵੇ ਚਲੋ, ਅੱਵਲ ਤਾਂ ਕੋਸ਼ਿਸ਼ ਇਹ ਰੱਖਿਆ ਕਰੋ ਵੀ ਮਹਾਰਾਜ ਦੀ ਕਿਰਪਾ ਨਾਲ ਤੋੜ ਹੀ ਯਾਤਰਾ ਹੋ ਜਾਏ ਆਪਣੀ ਪੈਦਲ। ਜੇ ਨਾ ਵੀ ਤੇ ਰਸਤੇ ਦੇ ਵਿੱਚੋਂ ਘੋੜਾ ਸਸਤਾ ਮਿਲ ਜਾਂਦਾ, ਉਹਨੂੰ ਬੁੱਕ ਕਰਾ ਲਿਆ। ਅੱਗੇ ਆ ਵੇਖੋ ਜਿਵੇਂ ਪਹਾੜਾਂ ਤੇ ਬਰਫ਼ ਸ਼ੁਰੂ ਹੋ ਗਈ ਆ। ਬੱਚੇ ਆਪਣੇ ਆ, ਇੱਕ ਸੌਂ ਗਿਆ, ਐਸ਼ ਨਹੀਂ ਸੁੱਤੀ ਅਜੇ, ਦੂਸਰੇ ਕੁਛ ਪਿੱਛੇ ਰਹਿ ਗਏ ਆ। ਉਹ ਉੱਥੋਂ ਚੱਲੇ ਸਾਂ, ਉਹ ਉੱਥੋਂ ਚੱਲੇ ਸਾਂ ਜੀ। ਵੇਖੋ ਕਿੰਨਾ ਉੱਪਰ ਆ ਗਏ ਆ। ਉਹ ਉੱਥੋਂ। ਮਹਾਰਾਜ ਦੀ ਕਿਰਪਾ ਨਾਲ ਵਧੀਆ ਤੁਰੇ ਜਾਂਦੇ ਆ। ਸਫ਼ਰ ਬਹੁਤ ਸੋਹਣਾ ਬਾਜਾਂ ਵਾਲੀ ਦੀ ਕਿਰਪਾ ਨਾਲ ਨਿਕਲਦਾ ਪਿਆ। ਜੱਸ ਹੋਰੀਂ ਅੱਗੇ ਲੰਘ ਗਏ ਆ, ਉਹ ਬਸ ਨੇੜੇ ਨੇ, ਬਰਫ਼ ਦੇ ਨੇੜੇ ਨੇ। ਉਹ ਕਹਿੰਦੇ ਸਾਨੂੰ ਰਹਿ ਗਈ ਆ 2 ਕੁ ਕਿਲੋਮੀਟਰ, ਵਾਹਵਾ 10 ਕੁ ਮਿੰਟ ਹੋ ਗਏ ਉਹਨਾਂ ਨਾਲ ਗੱਲ ਹੋਈ ਨੂੰ। ਤੇ ਮੈਂ ਸੈਂਟਰ 'ਚ ਆ, ਮੇਰੇ ਤੋਂ ਪਿੱਛੇ ਵੀ ਹੈਗੇ ਨੇ। ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਜੀ ਉੱਥੋਂ ਦਾ ਸਾਰਾ ਕੁਦਰਤ ਦਾ ਜੋ ਕਰਿਸ਼ਮਾ, ਮਹਾਰਾਜ ਦੇ ਰੰਗ ਉੱਥੇ ਜਾ ਕੇ ਵਿਖਾਉਣੇ ਆ ਜੀ। ਉਹ ਵੇਖੋ ਜੀ, ਅੱਗੇ ਬਰਫ਼ ਸ਼ੁਰੂ ਹੋ ਗਈ ਆ, ਉਹ ਸੰਗਤਾਂ ਜਾਣ ਡਈਆਂ ਸਾਹਮਣੇ। ਆਪਾਂ ਇੱਧਰ ਤੇ ਜਾਣਾ ਹੈ ਘੁੰਮ ਕੇ ਫਿਰ ਉੱਧਰ।
ਦੁਪਹਿਰੇ ਤਾਂ ਚੁੱਕੂਗਾ ਹੀ, ਰਾਤ ਨੂੰ ਥੋੜ੍ਹੀ ਚੁੱਕੂ, ਰਾਤ ਨੂੰ ਤਾਂ ਠੀਕ ਹੋ ਜਾਂਦਾ ਮੌਸਮ।
ਆਹ ਵੇਖੋ। ਉਹ ਉੱਥੋਂ ਆਏ ਸੀ।
ਪੱਖੇ ਥੱਲੇ ਰੱਖ ਲਿਆ ਕਰ, ਕੁਛ ਨਹੀਂ ਹੁੰਦਾ ਉਹਨੂੰ।
ਆ ਜਾ ਰਹੇ ਬੱਚੇ। ਜੱਸ ਹੋਰੀਂ ਹੁਣ ਪਿੱਛੇ ਰਹਿ ਗਏ ਆ। ਆਪਾਂ ਚੱਲੀ ਜਾ ਰਹੇ ਮਹਾਰਾਜ ਦੀ ਕਿਰਪਾ ਨਾਲ। ਬਹੁਤ ਸੋਹਣੀ ਯਾਤਰਾ। ਉੱਥੇ ਮਿਲਦੇ ਹਾਂ ਜੀ। ਵੇਖੋ ਜੀ ਕੁਦਰਤ ਦੇ ਰੰਗ।
ਲਾ ਲਓ, ਆਪ ਤਾਂ ਲਾਈ ਜਾਂਦੇ ਹੋ।
ਲਓ ਜੀ, ਇੱਥੋਂ ਆਣ ਕੇ ਰਸਤੇ ਹੋ ਜਾਂਦੇ ਦੋ।
ਮੈਂ ਲਾਈ ਜਾਂਦਾ ਵਾਂ।
ਉਹ ਪਿੱਛੋਂ ਜਾਂਦਾ ਸੀੜ੍ਹੀਆਂ ਵਾਲਾ ਰਸਤਾ, ਉਹ ਉੱਪਰ ਸੰਗਤ ਜਾ ਰਹੀ, ਤੇ ਆ ਜਾਂਦਾ ਮਤਲਬ ਪਲੇਨ ਰਸਤਾ। ਇੱਧਰ ਦੀ ਥੱਲੋਂ ਸੰਗਤ ਨੂੰ ਪੁੱਛਿਆ ਸੀ ਅਸੀਂ, ਉਹ ਕਹਿੰਦੇ ਸੀ ਵੀ ਇਹ ਰਸਤਾ ਥੋੜ੍ਹਾ ਜਿਹਾ ਪੈਂਦਾ ਤਾਂ ਲੰਮਾ ਹੈ, ਪਰ ਚੜ੍ਹਨ ਦੇ ਵਿੱਚ ਆਸਾਨੀ ਰਹਿੰਦੀ ਆ। ਤੇ ਹੁਣ ਉਹ ਟੋਕਰੀ ਵਾਲਾ ਬਾਈ ਵੀ ਕਹੀ ਜਾਂਦਾ ਸੀ, ਕਹਿੰਦਾ ਸੀ ਵੀ ये रास्ता तो अच्छा है, लेकिन धूप पड़े तो इधर से मत आना। ਵੀ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਵੀ ਜਦੋਂ ਧੁੱਪ ਪੈਂਦੀ ਆ, ਉਦੋਂ ਬਸ ਬਰਫ਼ ਦੇ ਖਿਸਕਣ ਦਾ ਡਰ ਹੁੰਦਾ ਵੀ ਖਿਸਕ ਕੇ ਫਿਰ ਉਹ ਰਸਤੇ ਦੇ ਉੱਤੇ ਆ ਜਾਂਦੀ ਹੈ, ਰਸਤਾ ਜਾਮ ਹੋ ਜਾਂਦਾ, ਫਿਰ ਰੁਕਣਾ ਪੈਂਦਾ। ਤੇ ਕੱਲ੍ਹ ਵੀ ਗਲੇਸ਼ੀਅਰ ਇੱਕ ਫਿਸਲ ਗਿਆ ਸੀ, ਸੰਗਤਾਂ 4-5 ਘੰਟੇ ਖੜ੍ਹੀਆਂ ਰਹੀਆਂ। ਤੇ ਤਾਂ ਕਰਕੇ ਜੇ ਮੰਨ ਲਓ ਟਾਈਮ ਨਾਲ ਆਉਂਦੇ ਹੋ ਤਾਂ ਆਪਣੇ ਤੁਸੀਂ ਆਹ ਵਾਲਾ ਰਸਤਾ ਆ ਕੇ ਵਾਪਸ ਵੀ ਜਾ ਸਕਦੇ ਹੋ। ਉਹ ਹੈਲੀਪੈਡ ਬਣਿਆ ਇੱਥੇ, ਹੈਲੀਕਾਪਟਰ ਇੱਥੋਂ ਤੱਕ ਆਉਂਦਾ। ਇੱਦੋਂ ਗਾਂਹ ਫਿਰ ਆਪਾਂ ਨੂੰ ਪੈਦਲ ਜਾਣਾ ਪੈਂਦਾ। ਉਹ ਵੇਖੋ, ਇਹ ਥੋੜ੍ਹਾ ਜਿਹਾ ਲੰਮਾ ਪੈਂਦਾ। ਤੇ ਯਾਤਰਾ ਬਹੁਤ ਵਧੀਆ ਜੀ, ਮਹਾਰਾਜ ਦੀ ਕਿਰਪਾ ਨਾਲ ਹੋ ਰਹੀ ਆ। ਦੂਜੀਆਂ ਸੰਗਤਾਂ ਪਿੱਛੇ ਆ ਰਹੀਆਂ ਨੇ ਤੇ ਬਰਫ਼ ਹੀ ਬਰਫ਼ ਆ ਵੇਖੋ। ਕੈਮਰੇ ਦੇ ਵਿੱਚ ਤਾਂ ਆਪਾਂ ਥੋੜ੍ਹਾ ਜਿਹਾ ਮਹਿਸੂਸ ਕਰ ਸਕਦੇ ਹਾਂ ਇਸ ਚੀਜ਼ ਨੂੰ, ਜਿਹੜਾ ਅਸਲੀ ਮਜ਼ਾ ਉਹ ਇੱਥੇ ਆਪ ਆਣ ਕੇ ਹੀ ਮਿਲਦਾ ਆਪਾਂ ਨੂੰ, ਵੀ ਆਪਾਂ ਫੇਰ ਹੀ ਮਜ਼ਾ ਲੈ ਸਕਦੇ ਹਾਂ ਇੱਥੇ, ਜਿੰਨਾ ਚਿਰ ਆਪਾਂ ਆਉਂਦੇ ਨਹੀਂ। ਚਲੋ, ਮਿਲਦੇ ਹਾਂ ਅੱਗੇ ਜਾ ਕੇ। ਆਹ ਵੇਖੋ ਜੀ, ਬਰਫ਼ ਦੇ ਉੱਤੇ ਰਸਤਾ ਬਣਾਇਆ ਹੋਇਆ, ਬਰਫ਼ ਹਟਾ ਹਟਾ ਕੇ। ਦੋਵਾਂ ਪਾਸੇ ਬਰਫ਼ ਆ। ਆਹ ਉੱਤੇ ਆ ਗਿਆ ਜੀ ਦਰਬਾਰ ਸਾਹਿਬ। ਬਸ ਕੀਰਤਨ ਦੀ ਆਵਾਜ਼ ਸੁਣਨ ਲੱਗ ਗਈ ਜੀ ਹੁਣ। ਮਹਾਰਾਜ ਦੀ ਕਿਰਪਾ ਨਾਲ ਬਸ ਪਹੁੰਚਣ ਵਾਲੇ ਆ। ਦੂਜੀਆਂ ਸੰਗਤਾਂ ਪਿੱਛੇ ਰਹਿ ਗਈਆਂ। ਆਹ ਵੇਖੋ ਸੀੜ੍ਹੀਆਂ ਵਾਲਾ ਰਸਤਾ, ਉਹ ਪੌੜੀਆਂ ਵਾਲਾ, ਆਹ ਦੂਸਰਾ ਰਸਤਾ ਪਲੇਨ। ਬੜੀ ਥੱਲੋਂ ਆਏ ਜੀ, ਹੁਣ ਤਾਂ ਦਿਸਣੋਂ ਹੀ ਹਟ ਗਿਆ ਕਿੱਥੋਂ ਆਏ ਆ। ਉਹ ਚੀਜ਼ ਵੀ ਅੱਧ 'ਚ ਆਉਂਦੀ ਆ। ਬਾਕੀ ਧੁੱਪ ਬਹੁਤ ਵਧੀਆ, ਠੰਡ ਨਹੀਂ ਲੱਗਦੀ ਪਈ ਬਿਲਕੁਲ ਵੀ। ਕੋਟ ਦੀ ਜਿੱਪ ਖੋਲ੍ਹੀ ਹੋਈ ਹੈ, ਉਹ ਵੇਖੋ, ਬਹੁਤ ਵਧੀਆ। ਉਹ ਅੱਗੇ ਜਾ ਰਹੇ ਬੱਚੇ, ਨੂਰ, ਅਦਬ, ਅਬੇ ਤੇ ਐਸ਼ ਟੋਕਰੀ 'ਚ, ਤੇ ਪਵਨ ਤੇ ਮੈਂ ਨਾਲ ਆ। ਤੇ ਅਸੀਂ ਬਸ ਜਾ ਰਹੇ ਹਾਂ, ਬਸ ਪਹੁੰਚਣ ਵਾਲੇ ਆ ਮਹਾਰਾਜ ਦੀ ਕਿਰਪਾ ਨਾਲ, ਬਸ ਨੇੜੇ ਹੀ ਆ ਗਿਆ। ਬਹੁਤ ਵਧੀਆ ਵੀਰੇ, ਬਹੁਤ ਜ਼ਿਆਦਾ।
ਲਓ ਜੀ, ਆ ਗਿਆ ਕੀਰਤਨ ਦੀ ਆਵਾਜ਼।
ਹੋਰ ਅੱਧਾ ਘੰਟਾ ਲੱਗਣਾ, ਪਹੁੰਚ ਜਾਣਾ ਜੀ।
ਲਓ ਜੀ, ਦਰਬਾਰ ਸਾਹਿਬ ਆ ਗਏ ਜੀ। ਕਿੱਡਾ ਸੋਹਣਾ ਸ਼ਿੰਗਾਰਿਆ ਹੋਇਆ ਆਸੇ ਪਾਸੇ, ਜਿਵੇਂ ਆਪਾਂ ਫੋਟੋਆਂ ਦੇ ਵਿੱਚ ਸੀਨਰੀਆਂ ਦੇਖਦੇ ਹਾਂ। ਹਾਂ ਪੁੱਤੂ, ਦੱਸੋ, ਉਵੇਂ ਹੀ ਬਰਫ਼ ਆ ਜੀ ਸੀਨਰੀਆਂ ਦੇ ਵਿੱਚ, ਜਿਵੇਂ ਆਪਾਂ ਸੀਨਰੀਆਂ 'ਚ ਦੇਖਦੇ ਹਾਂ। ਦਰਬਾਰ ਸਾਹਿਬ ਨੀਵਾਂ ਜੀ। ਹਾਂ ਪੁੱਤੂ, ਟਾਈਮ ਵੇਖੋ ਕਿੰਨੇ ਵਜੇ ਪਹੁੰਚ ਗਏ waheguru ਜੀ।
ਮੈਂ ਤੇ ਸੌਂ ਗਿਆ ਸੀ।
ਚਲੋ ਅੱਗੇ ਦਰਸ਼ਨ ਮੇਲੇ ਕਰਦੇ ਹਾਂ ਜੀ। ਹੈਂ, ਉਧਰ ਪਵਨ, ਨੂਰ, ਅਬੇ।
ਨਹੀਂ ਹੁੰਦੇ, ਚੱਲ ਠੀਕ।
ਆਹ ਵੇਖੋ waheguru ਜੀ, ਸਰੋਵਰ ਸਾਹਿਬ ਬਣਿਆ ਜੀ ਇੱਥੇ। ਇੱਥੇ ਇਸ਼ਨਾਨ ਕਰਨ ਨੂੰ, ਇੱਥੇ ਸਾਰੇ ਇਸ਼ਨਾਨ ਕਰਦੇ ਆ ਜੀ। ਉੱਪਰ ਬਰਫ਼ ਵੇਖੋ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀ ਬੜੀ ਕਿਰਪਾ ਹੋਈ ਜੀ। ਅਸੀਂ 10 ਵਜੇ ਵਾਲੀ ਜੋ 9:45 ਅਰਦਾਸ ਹੁੰਦੀ ਹੈ ਜੀ, ਉਹਦੇ 'ਚ ਸ਼ਾਮਲ ਹੋਏ ਆ ਜੀ ਅਸੀਂ। ਹੁਣ ਹੁਕਮਨਾਮਾ ਲਿਆ ਜਾ ਰਿਹਾ ਜੀ, ਇਸ ਤੋਂ ਉਪਰੰਤ ਦੇਗ ਵਰਤੇਗੀ ਜੀ। ਬੜੇ ਭਾਗਾਂ ਵਾਲੇ ਜੀ ਅਸੀਂ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ। ਸਾਡੇ ਦੂਜੀ ਫੈਮਿਲੀ ਪਿੱਛੇ ਰਹਿ ਗਈ ਆ, ਉਹ ਵੀ ਬਸ ਨੇੜੇ ਹੀ ਹੋਣੇ ਆ। ਉਂਝ ਸਪੀਕਰ ਤਾਂ ਨਹੀਂ ਤੇ ਉਹਨਾਂ ਨੂੰ ਵੀ ਸੁਣ ਗਈ ਹੋਊਗੀ ਅਰਦਾਸ। ਆਹ ਵੇਖੋ ਜੀ। ਲਓ ਜੀ, ਹੁਣ ਅਸੀਂ ਚੱਲ ਪਏ ਜੀ ਗੋਬਿੰਦ ਧਾਮ ਤੋਂ ਵਾਪਿਸ, ਤੇ ਬੱਚਿਆਂ ਵਾਸਤੇ ਫਿਰ ਕਰ ਲਈ ਕੱਲ੍ਹ ਵਾਲੀ ਟੋਕਰੀ, ਤੇ ਸਾਰੀ ਸੰਗਤ ਪਿੱਛੇ ਆ। ਓਏ ਜੈਕਾਰਾ ਬੁਲਾ ਦਈਏ। ਬੋਲੇ ਸੋ ਨਿਹਾਲ। ਹਾਂ। ਹੁਣ ਅਸੀਂ ਜਾ ਰਹੇ ਜੀ ਵਾਪਸ, ਤੇ ਵਾਪਸ ਜਾ ਕੇ ਫਿਰ ਤੁਹਾਨੂੰ ਉੱਥੇ ਮਿਲਦੇ ਹਾਂ ਰਸਤੇ ਦੇ ਵਿੱਚ। ਆਹ ਵੇਖੋ, ਹੈਲੀਕਾਪਟਰ ਆ ਰਿਹਾ ਜੀ ਸੰਗਤ ਲੈ ਕੇ, ਤੇ ਸੰਗਤ ਵਾਪਸ ਲੈ ਕੇ ਜਾਂਦੇ ਇੱਥੋਂ। ਉਹ ਵੇ ਸਾਹਮਣੇ। ਲਓ ਜੀ, ਪਵਨ ਨੂੰ ਬਿਠਾਤਾ ਜੀ ਘੋੜੇ ਤੇ, ਪਿੱਛੇ ਉਹ ਭੈਣ ਵੀ ਬੈਠ ਗਏ ਨੇ ਤੇ ਦੋਵੇਂ ਜਾ ਰਹੇ ਨੇ ਹੁਣ ਨੀਚੇ।
ਚਲੋ ਜੀ।
ਚਲੋ ਜੀ, ਬਾਏ ਬਾਏ।
ਆਹ ਵੇਖੋ ਜੀ, ਜਿਹੜਾ ਉਸ ਦਿਨ ਟੱਪ ਕੇ ਗਏ ਸਾਂ, ਨਵਾਂ ਪੁਲ ਬਣਿਆ ਤੇ ਉੱਥੇ ਪਹੁੰਚ ਚੱਲੇ ਹਾਂ ਜੀ। ਤੇ ਆਹ ਇੱਕ ਪੁਰਾਣੇ ਵਾਲਾ ਰਸਤਾ ਆਹ ਜਿਹੜਾ ਥੱਲੋਂ ਆਉਂਦਾ ਸੀ ਪਹਿਲਾਂ, ਆਹ ਇੱਧਰ ਵੀ ਸੰਗਤ ਆਉਂਦੀ ਪਈ ਹੈ। ਤੇ ਆਹ ਨਵਾਂ ਰਸਤਾ ਆਹ ਹੈ ਪੁਲ ਵਾਲਾ, ਦੋਵਾਂ ਪਾਸੋਂ ਹੀ ਆਉਂਦੀਆਂ ਸੰਗਤਾਂ। ਤੇ ਪਾਣੀ ਦਾ ਵਹਾਅ ਵੇਖੋ ਕਿੰਨਾ ਤੇਜ਼ ਹੈ। ਹੈਲੀਕਾਪਟਰ 10 ਮਿੰਟ ਦੇ ਵਿੱਚ ਅਪ ਡਾਊਨ ਕਰ ਜਾਂਦਾ ਤੇ ਇੱਕ ਸਵਾਰੀ ਦਾ 3000 ਰੁਪਈਆ ਲੈਂਦੇ ਆ। ਤੇ ਮੰਨ ਲਓ ਬੱਚੇ ਦਾ ਹੁੰਦਾ ਜਿਹੜਾ ਛੋਟਾ ਬੱਚਾ ਜਮਾਂ ਆਪਾਂ ਜਿਹਨੂੰ ਕੁੱਛੜ ਚੱਕਦੇ ਆ, ਉਹਦਾ ਹਾਫ ਰੇਟ ਆ। ਬਾਕੀ ਜਿਹੜਾ ਬੱਚਾ 1.5-2 ਸਾਲ ਦਾ, ਉਹਦਾ ਵੀ ਪੂਰਾ ਹੀ ਲੈਂਦੇ ਆ 3000 ਰੁਪਈਆ। ਤੇ 10 ਮਿੰਟ ਦੇ ਵਿੱਚ ਅਪ ਡਾਊਨ ਕਰ ਜਾਂਦਾ ਉਹ, 5 ਮਿੰਟ ਦੇ ਵਿੱਚ ਥੱਲੋਂ ਉੱਤੇ ਤੇ ਉੱਤੋਂ ਥੱਲੇ 5 ਮਿੰਟ ਦੇ ਵਿੱਚ ਆ ਜਾਂਦਾ। ਆਹ ਵੇਖੋ ਜੀ, ਹੁਣ ਥੱਲੇ ਉਤਰਨਾ ਬਹੁਤ ਸੌਖਾ ਮਹਾਰਾਜ ਦੀ ਕਿਰਪਾ ਨਾਲ। ਹੁਣ ਅਸੀਂ ਉੱਥੇ ਆ ਗਏ ਹਾਂ ਜਿੱਥੇ ਰੈਸਟ ਕੀਤੀ ਸੀ ਉਸ ਦਿਨ, ਤੇ ਇੱਥੋਂ ਤੱਕ ਅਸੀਂ ਮਸਾਂ ਹੀ ਆਏ ਸਾਂ ਤੇ ਅੱਜ ਸਵੇਰੇ ਮੰਨ ਲਓ ਵਧੀਆ ਹੁਣ ਪਹੁੰਚ ਚੱਲੇ ਹਾਂ। 10:30, 11 ਵਜੇ ਤੱਕ ਥੱਲੇ ਪਹੁੰਚ ਜਾਵਾਂਗੇ। ਮਹਾਰਾਜ ਸੁੱਖ ਸੁਖਾਂ ਨਾਲ ਵਧੀਆ ਤੋਰੀ ਜਾਵੇ ਸਾਰਿਆਂ ਨੂੰ। ਤੇ ਮਿਲਦੇ ਹਾਂ ਜੀ ਉੱਥੇ ਜਿੱਥੇ ਰੈਸਟ ਕੀਤੀ ਸੀ। ਆਹ ਵੇਖੋ ਜੀ, ਸਾਰਾ ਵਰਤੋਂ ਚ ਆਉਣ ਵਾਲਾ ਸਮਾਨ, ਜਿਵੇਂ ਤਾਰਾਂ, ਖਾਣ ਪੀਣ ਦਾ ਸਮਾਨ, ਸਾਰਾ ਇਹਨਾਂ ਤੇ ਜਾਂਦਾ, ਖੱਚਰਾਂ ਤੇ। ਤੇ ਤਾਂ ਕਰਕੇ ਚੀਜ਼ ਬਹੁਤ ਮਹਿੰਗੀ ਹੈ ਇੱਥੇ। ਆ ਜਿਵੇਂ ਆਪਣੇ 10 ਰੁਪਏ ਦੀ ਆ, ਇੱਥੇ 30 ਰੁਪਏ ਦੀ ਆ। ਕਿਰਾਇਆ ਪੈਂਦਾ ਜੀ ਇਹਨਾਂ ਨੂੰ। ਜ਼ਿਆਦਾ ਭਾਰੀ ਸਮਾਨ ਹੋਵੇ ਐਵੇਂ ਵੀ ਲੈ ਕੇ ਜਾਂਦੇ ਚਾਰ ਜਣੇ ਕੰਧਿਆਂ ਤੇ। ਆਹ ਦੋ ਉਹਨਾਂ ਨੂੰ ਸਾਹ ਦਵਾਉਣ ਵਾਸਤੇ ਨਾਲ ਛੇ ਜਣੇ ਨੇ, ਐਵੇਂ ਹੀ ਲੈ ਕੇ ਜਾਂਦੇ ਜੀ ਸਾਰਾ ਸਮਾਨ। ਆਹ ਵੇਖੋ ਲੱਗਿਆ ਹੋਇਆ। ਇਸ ਤਰੀਕੇ ਨਾਲ ਜਾਂਦਾ ਆ। ਬਾਰਿਸ਼ ਤੋਂ ਰੁਕਣ ਵਾਸਤੇ, ਜੇਕਰ ਬਾਰਿਸ਼ ਆ ਜਾਏ ਤਾਂ ਉਹਦੇ ਤੋਂ ਰੁਕਣ ਵਾਸਤੇ ਬਣਾਏ ਹੋਏ ਆ ਸ਼ੈੱਡ। ਰਸਤੇ ਦੇ ਵਿੱਚ ਬਾਰਿਸ਼। ਅੱਗੇ ਹੁਣ ਪਤਾ ਨਹੀਂ ਰਸਤਾ ਬਲੌਕ ਹੋ ਗਿਆ ਜਾਂ ਕੀ ਚੱਕਰ ਬਣਿਆ, ਹੁਣ ਰੁਕ ਗਏ ਇੱਥੇ। ਚਮੋਲੀ ਕੋਲੇ ਆ ਗਏ ਸਾਂ, ਬੋਰਡ ਲੱਗਿਆ ਚਮੋਲੀ ਦਾ। ਵੇਖਦੇ ਹੁਣ ਕੀ ਬਣਦਾ। ਲਓ ਜੀ, ਫਾਈਨਲੀ ਅਸੀਂ ਆ ਗਏ ਜੀ ਸਾਰੇ ਘਰੇ। ਟਾਈਮ ਕਿੰਨਾ ਹੋ ਗਿਆ? 6। 6 ਵੱਜ ਗਏ ਨੇ, 6 ਵਜੇ ਅਸੀਂ ਆ ਗਏ ਘਰੇ। ਸਾਰੀ ਯਾਤਰਾ ਕਿਵੇਂ ਰਹੀ ਜੀ, ਦੱਸੋ?
ਬਹੁਤ ਵਧੀਆ।
ਜੈਕਾਰਾ ਲਾ ਦਿਓ ਹੁਣ ਘਰੇ ਪਹੁੰਚ ਕੇ। ਸਤਿ ਸ੍ਰੀ ਅਕਾਲ।